ਅਪੋਸਟਲ ਅੰਕੁਰ ਨਰੂਲਾ ਜੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਨੂੰ ਘੜੰਮ ਚੌਧਰੀਆਂ ਨੇ ਜੇਲ੍ਹ ਭੇਜ ਦਿੱਤਾ ਹੈ ਤੇ ਪਿੱਛੋਂ ਬੱਚਿਆਂ ਦਾ ਕੀ ਬਣੂਗਾ, ਬਿਨਾਂ ਕਿਸੇ ਧਰਮ ਪਰਿਵਰਤਨ ਦੀ ਸ਼ਰਤ ਦੇ, ਬਿਨਾਂ ਕਿਸੇ ਮੈਨੂੰ ਲਾਲਚ ਦਿੱਤੇ ਹੋਏ, ਮੇਰੇ ਪਰਿਵਾਰ ਨੂੰ ਲਾਲਚ ਦਿੱਤੇ ਹੋਏ, ਮੇਰੀ ਵਾਈਫ ਓਬਰਾਏ ਖੱਤਰੀ ਹਿੰਦੂ ਸਨਾਤਨੀ ਪਰਿਵਾਰ ਦੇ ਵਿੱਚੋਂ ਆ, ਨਾ ਉਹਦਾ ਧਰਮ ਤਬਦੀਲ ਕੀਤਾ ਅਪੋਸਟਲ ਅੰਕੁਰ ਨਰੂਲਾ ਜੀ ਨੇ, ਨਾ ਮੇਰਾ ਧਰਮ ਕੀਤਾ ਤਬਦੀਲ। ਉਹਨਾਂ ਨੇ ਸਾਨੂੰ ਨਿਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਦੇ ਉਹਨਾਂ ਨੇ ਸਾਡੇ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਔਰ ਮਾਇਆ ਦੀ ਸੇਵਾ ਵੀ ਕੀਤੀ। ਮੈਂ ਤੇ ਅੰਦਰ ਸੀ, ਮੈਨੂੰ ਤੇ ਪਤਾ ਨਹੀਂ, ਲੇਕਿਨ ਮੇਰੇ ਪਰਿਵਾਰ ਨੇ ਦੱਸਿਆ। ਉਹਨਾਂ ਨੇ ਖੁਦਾ ਦੇ ਅੱਗੇ, ਪਰਮੇਸ਼ਵਰ ਦੇ ਅੱਗੇ ਪ੍ਰੇ ਵੀ ਕੀਤੀ ਕਿ ਹੇ ਖੁਦਾਵੰਦ, ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਸ ਕਰਕੇ ਮੈਂ ਆਪਣੇ ਮਸੀਹ ਭਾਈਚਾਰੇ ਦੇ ਨਾਲ ਆ। ਜਿਹੜੇ ਲੋਕ ਇਲਜ਼ਾਮ ਲਾਉਂਦੇ ਆ ਕਿ ਇਹ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਆ, ਜ਼ਰੂਰਤ ਦੀਆਂ ਚੀਜ਼ਾਂ ਦੇ ਕੇ ਧਰਮ ਪਰਿਵਰਤਨ ਕਰਵਾਉਂਦੇ ਆ, ਮੈਂ ਦੱਸ ਦੇਣਾ ਚਾਹੁੰਦਾ ਆ ਕਿ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਗੁਰੂ ਦਾ ਸਿੱਖ ਆ ਅੱਜ ਵੀ, ਔਰ ਅਸੀਂ ਦਿਖਾਵੇ ਵਾਲੇ ਪਹਿਰਾਵੇ ਵਾਲੇ ਸਿੱਖ ਨਹੀਂ ਆ। ਅਸੀਂ ਸਿੱਖ ਆ ਇੱਥੋਂ ਦਿਲੋਂ ਔਰ ਮਾਨਵਤਾ ਨੂੰ ਪਿਆਰ ਕਰਦੇ ਆ ਤੇ ਮਾਨਵਤਾ ਦੀ ਸੇਵਾ ਕਰਦੇ ਆ। ਲੇਕਿਨ ਇਸ ਨਿਰਾਲੇ ਪੰਥ ਸਿੱਖੀ ਨੂੰ ਜਿੰਨੀ ਢਾਹ ਇਹਨਾਂ ਘੜੰਮ ਚੌਧਰੀਆਂ ਨੇ ਲਾਈ ਆ, ਯਾਦ ਰੱਖਿਓ, ਤੁਸੀਂ ਅੱਜ ਸਿੱਖ ਧਰਮ ਦਾ ਵਿਸਥਾਰ ਕਰਨ ਦੀ ਬਜਾਏ ਤੁਸੀਂ ਇਹ ਹਾਲਾਤ ਕਰ ਦਿੱਤੀ ਆ ਸਿੱਖ ਧਰਮ ਦੀ, ਜਿਵੇਂ ਇੱਕ ਖੜਾ ਹੋਇਆ ਪਾਣੀ ਕਿਸੇ ਜਗ੍ਹਾ ਦੇ ਉੱਤੇ ਮੁਸ਼ਕ ਮਾਰਨ ਲੱਗ ਪੈਂਦਾ, ਤੁਸੀਂ ਉਹ ਹਾਲਾਤ ਕਰ ਦਿੱਤੀ ਆ। ਇਹ ਬੜਾ ਨਿਰਾਲਾ ਪੰਥ ਹੈ ਔਰ ਚੜ੍ਹਦੀ ਕਲਾ ਵਾਲਾ ਪੰਥ ਹੈ, ਲੇਕਿਨ ਸ਼ੈਤਾਨ ਦੇ ਬੱਚਿਆਂ ਨੇ ਇਸ ਪੰਥ ਦੇ ਵਿੱਚ ਬਹੁਤ ਸੇਧ ਲਾ ਦਿੱਤੀ ਆ, ਘਾਣ ਕੀਤਾ ਆ। ਇੱਕ ਦਿਨ ਇਹ ਦੋਜ਼ਖ ਨਰਕ ਦੀ ਅੱਗ ਦੇ ਵਿੱਚ ਸੜਨਗੇ। ਵਾਹਿਗੁਰੂ ਇਹਨਾਂ ਨੂੰ ਬਖਸ਼ੂਗਾ ਨਹੀਂ, ਮਹਾਪੁਰਸ਼ ਗੁਰੂ ਸਾਹਿਬਾਨ ਇਹਨਾਂ ਨੂੰ ਬਖਸ਼ਣਗੇ ਨਹੀਂ। ਮੇਰਾ ਕੋਈ ਧਰਮ ਪਰਿਵਰਤਨ ਨਹੀਂ ਕੀਤਾ, ਲੇਕਿਨ ਮੇਰੇ ਔਖੇ ਵੇਲੇ ਮੇਰੇ ਘਰ ਦੇ ਵਿੱਚ ਸੁੱਕਾ ਰਾਸ਼ਨ ਪਹੁੰਚਾਇਆ ਔਰ ਉਸ ਤੋਂ ਬਾਅਦ ਮੈਨੂੰ ਪੁਲਿਸ ਨੇ ਤਿੰਨ ਮਹੀਨਿਆਂ ਦੇ ਲਈ ਹਾਊਸ ਅਰੈਸਟ ਕਰ ਦਿੱਤਾ। ਉਦੋਂ ਵੀ ਮੇਰਾ ਮਸੀਹ ਭਾਈਚਾਰਾ ਖਾਂਬੜਾ ਚਰਚ ਤੋਂ ਅਪੋਸਟਲ ਅੰਕੁਰ ਨਰੂਲਾ ਜੀ ਨੇ ਜ਼ਿੰਮੇਵਾਰੀ ਲਾਈ ਕਿਸੇ ਦੀ ਕਿ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਕੰਮ ਕਰ ਹੈ ਨਹੀਂ, ਪੁਲਿਸ ਨੇ ਉਹਨੂੰ ਹਾਊਸ ਅਰੈਸਟ ਕੀਤਾ ਪਿਆ, ਜੇਲ੍ਹ ਤੋਂ ਆਉਣ ਤੋਂ ਬਾਅਦ ਉਹਦੀ ਆਵਾਜ਼ ਨੂੰ ਦੱਬਣ ਵਾਸਤੇ ਕੋਈ ਚੀਜ਼ ਦੀ ਕਮੀ ਨਾ ਰਹਿ ਜਾਵੇ, ਉਹਨਾਂ ਨੇ ਮੇਰੇ ਘਰ ਦੇ ਵਿੱਚ ਸੁੱਕਾ ਰਾਸ਼ਨ ਪਵਾਇਆ ਜਿਹੜਾ ਦੋ ਮਹੀਨੇ ਚੱਲਿਆ ਸਾਡੇ, ਯਾਨੀ ਜਿੰਨੀ ਜ਼ਰੂਰਤ ਸੀ ਉਸ ਤੋਂ ਵੱਧ ਪਵਾਇਆ ਸੀ, ਮੰਗਿਆ ਵੀ ਨਹੀਂ। ਇਸ ਤਰ੍ਹਾਂ ਦੇ ਮਹਾਪੁਰਸ਼ ਨੂੰ ਮੈਂ ਸਲੂਟ ਕਰਦਾ ਤੇ ਮੈਂ ਇਹਨਾਂ ਘੜੰਮ ਚੌਧਰੀਆਂ ਨੂੰ ਦੱਸਦਾ ਕਿ ਕੋਈ ਵੀ ਆਪਣੇ ਧਰਮ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ, ਲੇਕਿਨ ਤੁਸੀਂ ਮਜਬੂਰ ਕਰਦੇ ਤੁਸੀਂ।